ਕਾਰਪੋਰੇਸ਼ਨ ਤੇ ਕਮੇਟੀਆਂ, ਯਾਨੀ ਕਿ ਅਰਬਨ ਲੋਕਲ ਬਾਡੀਜ਼ ਦੀਆਂ 21 ਤਾਰੀਖ ਨੂੰ ਇਲੈਕਸ਼ਨਸ ਹੋਣ ਜਾ ਰਹੀਆਂ ਨੇ, ਉਹਦੇ ਸੰਬੰਧ ਦੇ ਵਿੱਚ ਇੱਕ ਪ੍ਰੈਪਰੇਟਰੀ ਔਰ ਰਿਵਿਊ ਮੀਟਿੰਗ ਸੀ ਜਿਹੜੀ ਉਹ ਆਮ ਆਦਮੀ ਪਾਰਟੀ ਵੱਲੋਂ ਰੱਖੀ ਗਈ ਸੀਗੀ, ਜਿਹਦੇ ਵਿੱਚ ਉਚੇਚੇ ਤੌਰ ਤੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਉਹਨਾਂ ਨੇ ਪਾਰਟਿਸਿਪੇਟ ਕੀਤਾ ਔਰ ਸਾਡੇ ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਟੇਟ ਲੈਵਲ ਤੋਂ ਲੈ ਕੇ ਨੀਚੇ ਡਿਸਟ੍ਰਿਕਟ ਲੈਵਲ ਤੱਕ ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਰੇ ਸਾਥੀਆਂ ਨੇ ਉਹਦੇ ਵਿੱਚ ਪਾਰਟਿਸਿਪੇਟ ਕੀਤਾ ਔਰ ਬੜੀ ਪੋਜ਼ਿਟਿਵ ਇਹ ਮੀਟਿੰਗ ਰਹੀ। ਬੜਾ ਐਂਥੂਸੀਆਜ਼ਮ ਸੀਗਾ, ਬੜੇ ਉਤਸ਼ਾਹ ਦੇ ਨਾਲ ਇਹ ਮੀਟਿੰਗ ਕੰਡਕਟ ਹੋਈ ਔਰ ਸਾਰੇ ਸਾਥੀਆਂ ਨੇ, ਕਿਉਂਕਿ 21 ਤਾਰੀਖ ਨੂੰ 977 ਵਾਰਡਸ ਦੇ ਵਿੱਚ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ, 46 ਕਮੇਟੀਆਂ ਔਰ ਕਾਰਪੋਰੇਸ਼ਨਾਂ ਔਰ 49 ਬਾਈ ਇਲੈਕਸ਼ਨਸ ਨੇ। 977 ਵਾਰਡਾਂ ਦੇ ਵਿੱਚੋਂ ਕੈਂਡੀਡੇਟਸ ਦੀ ਸਿਲੈਕਸ਼ਨ ਫੇਅਰ ਹੋਵੇ, ਮੈਰਿਟ ਦੇ ਉੱਪਰ ਹੋਵੇ, ਹਰ ਕਿਸੇ ਨੂੰ ਉਹਦਾ ਬਣਦਾ ਹੱਕ ਹੈ ਜਿਹੜਾ ਉਹ ਮਿਲੇ। ਇਹਦੇ ਲਈ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਡਾਕਟਰ ਸੰਦੀਪ ਪਾਠਕ ਜੀ ਸਾਡੇ ਆਰਗੇਨਾਈਜੇਸ਼ਨ ਦੇ ਜਨਰਲ ਸੈਕਟਰੀ ਨੇ, ਇਹਨਾਂ ਸਾਰਿਆਂ ਦੇ ਸਲਾਹ ਮਸ਼ਵਰੇ ਦੇ ਨਾਲ ਔਰ ਡਾਇਰੈਕਸ਼ਨਸ ਦੇ ਨਾਲ ਪੂਰੇ ਪੰਜਾਬ ਨੂੰ 10 ਜ਼ੋਨਸ ਦੇ ਵਿੱਚ ਅਸੀਂ ਡਿਵਾਈਡ ਕੀਤਾ। ਪੰਜ ਕਾਰਪੋਰੇਸ਼ਨਸ ਔਰ ਪੰਜ ਜੋ ਉਹਨਾਂ ਦੇ ਜ਼ੋਨਲ ਏਰੀਆ ਸੀਗੇ ਜਿੱਥੇ ਕਮੇਟੀਆਂ ਨੇ ਛੋਟੀਆਂ, ਉਹਨੂੰ 10 ਏਰੀਆਜ਼ ਦੇ ਵਿੱਚ ਡਿਵਾਈਡ ਕਰਕੇ ਸਕਰੀਨਿੰਗ ਕਮੇਟੀਆਂ ਬਣਾਈਆਂ ਗਈਆਂ, ਜਿਹਦੇ ਵਿੱਚ ਐਮਪੀ, ਐਮਪੀ ਦੇ ਕੈਂਡੀਡੇਟ ਸਾਹਿਬਾਨ, ਐਮਐਲਏ, ਸਾਡੇ ਆਰਗੇਨਾਈਜੇਸ਼ਨ ਦੇ ਜ਼ਿਲ੍ਹੇ ਤੋਂ ਲੈ ਕੇ ਜ਼ੋਨ ਤੱਕ ਦੇ ਆਫਿਸ ਬੀਅਰਰਸ ਨੇ ਉਹ ਬਣਾਏ ਗਏ। ਹਰ ਜੋ ਸਕਰੀਨਿੰਗ ਕਮੇਟੀ ਸੀ 9 ਮੈਂਬਰੀ ਸੀ ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 977 ਉਮੀਦਵਾਰਾਂ ਦੀ ਵਾਰਡ ਪੱਧਰ ਦੇ ਉੱਪਰ ਚੋਣ ਦੇ ਲਈ ਇਹ ਪਹਿਲੀ ਵਾਰੀ ਹੋਇਆ ਕਿ ਤਕਰੀਬਨ 350 ਜਿਹੜੇ ਆਫਿਸ ਬੀਅਰਰਸ ਨੇ, ਪਾਰਟੀ ਦੇ ਅਹੁਦੇਦਾਰ ਨੇ, ਉਹਨਾਂ ਨੇ ਪਾਰਟਿਸਿਪੇਟ ਕੀਤਾ ਇਹਨਾਂ ਸਕਰੀਨਿੰਗ ਕਮੇਟੀਆਂ ਦੇ ਵਿੱਚ। ਨਿਚਲੇ ਲੋਕਲ ਪੱਧਰ ਦੇ ਉੱਪਰ, ਕਾਰਪੋਰੇਸ਼ਨ ਔਰ ਕਮੇਟੀਆਂ ਦੇ ਪੱਧਰ ਦੇ ਉੱਪਰ ਮਲਟੀਪਲ ਮੀਟਿੰਗਾਂ ਨੇ ਜਿਹੜੀਆਂ ਉਹ ਹੋਈਆਂ ਨੇ ਔਰ ਕੰਸੈਂਸਸ ਦੇ ਨਾਲ, ਸਹਿਮਤੀ ਦੇ ਨਾਲ ਇਹ ਇਲੈਕਸ਼ਨਾਂ ਦੇ ਵਿੱਚ ਫੇਅਰ, ਜੈਨੂਇਨ, ਰੀਜ਼ਨੇਬਲ ਕੈਂਡੀਡੇਟਸ ਨੇ, ਜਿਹੜੇ ਜਿੱਤਣ ਵਾਲੇ ਕੈਂਡੀਡੇਟਸ ਨੇ, ਉਹਨਾਂ ਦੀ ਸਿਲੈਕਸ਼ਨ ਦਾ ਇਹ ਪ੍ਰੋਸੈਸ ਅਡਾਪਟ ਕੀਤਾ ਗਿਆ। ਔਰ ਮੈਂ ਇਹ ਮੰਨ ਕੇ ਚੱਲਦਾ ਕਿ ਜਿਸ ਤਰ੍ਹਾਂ ਦਾ ਉਤਸ਼ਾਹ ਅੱਜ ਇਸ ਮੀਟਿੰਗ ਦੇ ਵਿੱਚ ਔਰ ਸਮੁੱਚੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਉਹਦੇ ਨਾਲ ਅਸੀਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦੇ ਹਾਂ ਕਿ ਬਹੁਤ ਵੱਡੀ ਗਿਣਤੀ ਦੇ ਨਾਲ, ਚਾਹੇ ਜਲੰਧਰ ਵੈਸਟ ਦੀ ਆਪਾਂ ਗੱਲ ਕਰ ਲਈਏ ਜਾਂ ਇਹਨਾਂ ਤਿੰਨ ਬਾਈ ਇਲੈਕਸ਼ਨ ਦੀ ਗੱਲ ਕਰ ਲਈਏ, ਉਹ ਤੋਂ ਪਹਿਲਾਂ ਪੰਚਾਇਤਾਂ ਦੀ ਗੱਲ ਕਰ ਲਈਏ, ਇਹਨਾਂ 977 ਵਾਰਡਾਂ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਪਰ ਕਾਰਪੋਰੇਸ਼ਨ ਔਰ ਕਮੇਟੀਆਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕ ਜਿੱਤ ਬਖਸ਼ਣ ਜਾ ਰਹੇ ਨੇ, ਕਿਉਂਕਿ ਲੋਕਾਂ ਨੇ ਦੇਖ ਲਿਆ 2.75 ਸਾਲਾਂ ਦੇ ਵਿੱਚ ਕਿ ਜੋ ਭਗਵੰਤ ਮਾਨ ਸਰਕਾਰ ਦੇ ਵਿੱਚ ਕੰਮ ਹੋਏ ਨੇ, ਜੇ ਇਸੇ ਰਫ਼ਤਾਰ ਨੂੰ ਜਾਰੀ ਰੱਖਣਾ ਹੈ ਤੇ ਇੱਕੋ ਇੱਕ ਜ਼ਰੀਆ, ਇੱਕੋ ਇੱਕ ਆਪਸ਼ਨ ਹੈ, ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਚੁਣ ਕੇ ਲੋਕਲ ਬਾਡੀਜ਼ ਦੇ ਵਿੱਚ ਭੇਜਣਾ, ਤਾਂ ਕਿ ਉਹ ਆਪਦੇ ਸ਼ਹਿਰ ਦੇ ਕੰਮ ਨੇ ਜਿਹੜੇ ਉਹ ਕਰਾ ਸਕਣ। ਤੁਹਾਨੂੰ ਯਕੀਨ ਨਹੀਂ ਹੋਏਗਾ ਕਿ ਜਿੱਥੇ ਇਹ ਕਿਹਾ ਜਾਂਦਾ ਸੀਗਾ ਕਿ ਉੱਥੇ ਆਮ ਆਦਮੀ ਪਾਰਟੀ ਕੋਲ ਕੁਝ ਥਾਵਾਂ ਤੇ ਕੈਂਡੀਡੇਟ ਵੀ ਨਹੀਂ ਹੈਗੇ, 12-12, 15-15, 20-20 ਤੱਕ ਇੱਕ ਵਾਰਡ ਦੇ ਵਿੱਚੋਂ ਸਾਡੇ ਕੋਲ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਆਈਆਂ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਐਪਲੀਕੇਸ਼ਨਸ ਆਈਆਂ ਨੇ, ਜਿਨ੍ਹਾਂ ਦੀ ਸਕਰੂਟਨੀ ਹੋਈ, ਜਿਨ੍ਹਾਂ ਦਾ ਰਿਵਿਊ ਹੋਇਆ ਔਰ ਉਹਨਾਂ ਦੇ ਬੇਸਿਸ ਦੇ ਉੱਪਰ ਇਹ ਕੈਂਡੀਡੇਟ ਦੀ ਸਿਲੈਕਸ਼ਨ ਹੈ ਜਿਹੜੀ ਉਹ ਹੋਈ ਹੈ। ਔਰ ਇਸੇ ਨੂੰ ਮੱਦੇਨਜ਼ਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਬਹੁਤ ਵੱਡੀ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਇਹਨਾਂ ਚੋਣਾਂ ਦੇ ਵਿੱਚ ਹੋਣ ਜਾ ਰਹੀ ਹੈ।